ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਆਪਾਂ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾਉਣੇ ਆ। ਇਹਦੇ ਬੋਲ ਬਹੁਤ ਪਿਆਰੇ ਹਨ। ਨਣਦ ਭਰਜਾਈ ਦਾ ਪੰਜਾਬੀ ਲੋਕ ਗੀਤ ਹੈ ਤੇ ਨਣਦ ਦਾ ਛੋਟੀ ਹੁੰਦੀ ਦਾ ਵਿਆਹ ਹੋਇਆ ਹੈ ਤੇ ਜਿਹੜੀ ਭਰਜਾਈ ਹੈ, ਉਹਨੂੰ ਕਹਿੰਦੀ ਹੈ ਵੀ ਚੱਲ, ਉਹਦਾ ਪਤੀ ਪਿੰਡ ਵਿੱਚ ਆਇਆ ਹੋਇਆ ਹੈ ਨਾਈਆਂ ਦੇ ਘਰੇ, ਕਿਉਂਕਿ ਉਦੋਂ ਲੋਕ ਲਾਗੀ ਕੰਮੀ ਦੇ ਘਰ ਆਉਂਦੇ ਸੀ ਤੇ ਐਵੇਂ ਮਿਲਣ ਵਾਸਤੇ ਜਦੋਂ ਵੱਡੇ ਹੋ ਜਾਂਦੇ ਸੀ। ਤੇ ਇਸੇ ਤਰ੍ਹਾਂ ਹੀ ਉਹ ਕਹਿੰਦੀ ਹੈ ਵੀ ਆਪਾਂ ਚੱਲੀਏ, ਤੇ ਭਾਬੋ ਕਹਿੰਦੀ ਨਹੀਂ ਜਾਣਾ। ਵੀ ਉਹ ਕਹਿੰਦੀ ਵੀ ਮੈਂ ਆਪਦਾ ਸੀਸ ਗੁੰਦਾਉਣਾ ਹੈ, ਕੇਸ ਗੁੰਦਾਉਣੇ ਹਨ, ਕਿਉਂਕਿ ਉਹਨਾਂ ਸਮਿਆਂ ਵਿੱਚ ਲਾਗੀਆਂ ਦੇ ਘਰੇ ਕੁੜੀਆਂ ਸਿਰ ਗੁੰਦਾਉਣ ਚਲੀਆਂ ਜਾਂਦੀਆਂ ਸੀ। ਤੇ ਜਦੋਂ ਭਾਬੀ ਕਹਿੰਦੀ ਹੈ ਤੇ ਨਣਦ ਨਹੀਂ ਮੰਨਦੀ, ਤੇ ਫਿਰ ਉਹਨਾਂ ਦੇ ਸਵਾਲ ਜਵਾਬ ਸੁਣੋ ਵੀ ਉਹ ਆਪ ਬੀਤੀ ਕੀ ਕਰਦੀਆਂ ਨੇ ਤੇ ਕੀ ਗੱਲਾਂ ਕਰਦੀਆਂ ਨੇ। ਇਹ ਬਹੁਤ ਪਿਆਰਾ ਪੰਜਾਬੀ ਲੋਕ ਗੀਤ ਹੈ, ਕਿਉਂਕਿ ਨਣਦ ਭਰਜਾਈ ਦਾ ਰਿਸ਼ਤਾ ਐਡਾ ਪਿਆਰਾ ਹੁੰਦਾ ਹੈ, ਜੇ ਕਿਤੇ ਨਿਭ ਜੇ ਤਾਂ ਖੰਡ ਵਰਗਾ ਹੁੰਦਾ ਹੈ। ਤੇ ਤੁਸੀਂ ਇਹਨੂੰ ਸੁਣੋ ਤੇ ਇਹਦਾ ਆਨੰਦ ਮਾਣੋ ਜੀ। ਆ ਨੀ ਭਾਬੋ ਆਪਾਂ ਨਾਈਆਂ ਦੇ ਚੱਲੀਏ, ਅਸਾਂ ਤਾਂ ਗੁੰਦਾਵਣੇ ਕੇਸ, ਭਾਬੋ ਰੰਗ ਰਤੜੀਏ। ਨਾਈਆਂ ਦੀਆਂ ਗਲੀਆਂ ਤਾਂ ਭੀੜੀਆਂ ਸੁਣੀਂਦੀਆਂ, ਲਿਆ ਮੈਂ ਤੇਰੇ ਗੁੰਦ ਦਿਆਂ ਕੇਸ, ਨਣਦੇ ਜਾਨੇ ਨੀ ਮੇਰੀਏ। ਅਸਾਂ ਤਾਂ ਪਵਾਉਣੇ ਭਾਬੋ ਡਾਕ ਵਾਲੇ ਬੰਗਲੇ, ਤੈਨੂੰ ਤਾਂ ਆਉਂਦੜਾ ਨਾ ਵੱਲ, ਭਾਬੋ ਰੰਗ ਰਤੜੀਏ। ਲਿਆ ਮੈਂ ਤੇਰੇ ਵਾਲਾਂ ਤੇ ਪਾਵਾਂ ਫੁੱਲ ਚਿੜੀਆਂ, ਨਾਲੇ ਪਾਵਾਂ ਤੋਤੇ ਮੋਰ, ਨਣਦੇ ਜਾਨੇ ਨੀ ਮੇਰੀਏ। ਤੋਤੇ ਸ਼ੈਤਾਨ ਭਾਬੋ ਟੁੱਕ ਜਾਣ ਅੰਬੀਆਂ, ਮੋਰਾਂ ਦੀ ਮੱਠੀ ਮੱਠੀ ਤੋਰ, ਭਾਬੋ ਰੰਗ ਰਤੜੀਏ।
ਨਾਈਆਂ ਦੀਆਂ ਗਲੀਆਂ 'ਚ ਗੋਡੇ ਗੋਡੇ ਪਾਣੀ, ਘੱਗਰੇ ਦੀ ਭਿੱਜ ਜਾਵੇ ਲਾਉਣ, ਨਨਦੇ ਜਾਨੇ ਨੀ ਮੇਰੀਏ। ਭਿੱਜ ਜਾਵੇ ਲਾਉਣ ਭਾਵੇਂ ਭਿੱਜ ਜਾਵੇ ਲਰੀਆਂ, ਨਾਈਆਂ ਦੇ ਜਾਣਾ ਤਾਂ ਜਾਣਾ ਜ਼ਰੂਰ, ਪਾਬੋ ਰੰਗ ਰਤੜੀਏ। ਪਹਿਲਾਂ ਤਾਂ ਕਦੀ ਉਹ ਨਾ ਹਿੰਡ ਐਡੀ ਕੀਤੀ, ਅੱਜ ਹੋਈ ਆਪ ਮੁਹਾਰ, ਨਨਦੇ ਜਾਨੇ ਨੀ ਮੇਰੀਏ। ਉਥੇ ਤਾਂ ਵਸੇ ਸਾਡਾ ਮਹਿਰਮ ਦਿਲ ਦਾ, ਉਹਨੂੰ ਤਾਂ ਵਿਖਾਵਾਂ ਡਾਕ ਬੰਗਲਾ, ਪਾਬੋ ਰੰਗ ਰਤੜੀਏ। ਵੀਰ ਤਾਂ ਤੇਰਾ ਨਨਦੇ ਮਾਰੂਗਾ ਸ਼ਮਕਾਂ, ਖੋਲ ਖਲਾਰੇ ਡਾਕ ਬੰਗਲਾ, ਨਨਦੇ ਜਾਨੇ ਨੀ ਮੇਰੀਏ। ਸਾਡੇ ਨਾਲੋਂ ਵੱਧ ਤੈਨੂੰ ਵੀਰ ਪਿਆਰਾ, ਸਾਡੇ ਨਾਲ ਉਤਲਾ ਪਿਆਰ, ਪਾਬੋ ਰੰਗ ਰਤੜੀਏ। ਤੂੰ ਵੀ ਪਿਆਰੀ ਤੇਰਾ ਵੀਰ ਵੀ ਪਿਆਰਾ, ਉਦੋਂ ਪਿਆਰੀ ਕਰਦੀ ਸ਼ਾਨ, ਨਨਦੇ ਜਾਨੇ ਨੀ ਮੇਰੀਏ। ਵੱਡਿਆਂ ਘਰਾਂ ਦੀਆਂ ਧੀਆਂ ਤੇ ਧਿਆਣੀਆਂ, ਇਸ਼ਕੇ ਨਾ ਧਰਦੀਆਂ ਪੈਰ, ਨਨਦੇ ਜਾਨੇ ਨੀ ਮੇਰੀਏ। ਧਰਿਆ ਸੋ ਧਰਿਆ, ਡੁੱਬ ਭਾਵੇਂ ਤਰਿਆ, ਹੁਣ ਨਹੀਂ ਮੁੜਨਾ ਕਬੂਲ, ਪਾਬੋ ਰੰਗ ਰਤੜੀਏ।
ਆ ਨੀ ਭਾਬੋ ਆਪਾਂ ਨਾਈਆਂ ਦੇ ਚੱਲੀਏ, ਅਸਾਂ ਤਾਂ ਗੰਦਾਵਣੇ ਕੇਸ, ਭਾਬੋ ਰੰਗ ਰਤੜੀਏ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ। ਥੋੜ੍ਹਾ ਜਿਹਾ ਲੰਮਾ ਸੀ ਤੇ ਇਹਦਾ ਤੁਸੀਂ ਆਨੰਦ ਮਾਣੋ, ਪਰ ਬਹੁਤ ਪਿਆਰਾ ਨਨਾਣ ਭਰਜਾਈ ਦਾ ਹੈ। ਭਰਜਾਈ ਉਹਨੂੰ ਕਹਿੰਦੀ ਨਹੀਂ ਜਾਣਾ, ਉਹ ਬੜੇ ਬਹਾਨੇ ਲਾਉਂਦੀ ਆ, ਪਰ ਉਹ ਮੰਨਦੀ ਨਹੀਂ। ਉਹ ਕਹਿੰਦੀ ਵੀ ਨਾਈਆਂ ਦੀਆਂ ਗਲੀਆਂ ਵਿੱਚ ਗਾਰਾ ਹੈ, ਪਾਣੀ ਹੈ, ਤੇਰੇ ਘੱਗਰੇ ਦੀ ਲੌਣ ਭਿੱਜ ਜੂਗੀ। ਪਰ ਉਹ ਕਹਿੰਦੀ ਲੌਣ ਭਿੱਜ ਜੇ, ਭਾਵੇਂ ਲਹਿਰੀਆ ਵੀ ਭਿੱਜ ਜੇ, ਕੋਈ ਗੱਲ ਨਹੀਂ, ਪਰ ਜਾਣਾ ਜ਼ਰੂਰ ਹੈ। ਤੇ ਉਹ ਕਿਸੇ ਗੱਲ 'ਤੇ ਆਉਂਦੀ ਨਹੀਂ। ਪਰ ਫਿਰ ਭਾਬੋ ਜਿਹੜੀ ਸੀ, ਕਿੱਡੀ ਸਿਆਣੀ ਹੋਵੇਗੀ, ਜਿਹੜੀ ਕਹਿੰਦੀ ਸੀ ਵੀ ਮੈਨੂੰ ਤੇਰੇ ਨਾਲੋਂ ਤੇ ਤੇਰਾ ਵੀਰ ਵੀ ਪਿਆਰਾ, ਤੂੰ ਵੀ ਪਿਆਰੀ, ਪਰ ਉਦੋਂ ਪਿਆਰੀ ਘਰ ਦੀ ਸ਼ਾਨ, ਵੀ ਮੈਂ ਘਰ ਦੀ ਸ਼ਾਨ ਜਿਹੜੀ ਇਹਨੂੰ ਮਜ਼ਬੂਤ ਬਣਾਉਣਾ ਹੈ, ਘਰ ਦੀ ਲਾਜ ਰੱਖਣੀ ਹੈ, ਵੀ ਜੇ ਤੂੰ ਕਿਸੇ ਗਲਤ ਰਸਤੇ ਜਾਂ ਕੋਈ ਕੰਮ ਕਰ ਲਿਆ ਤੇ ਘਰ ਦੇ ਵਿੱਚ ਬਦਨਾਮੀ ਹੋ ਜੂ ਸਾਡੇ ਪਰਿਵਾਰ ਦੀ। ਤੇ ਉਹ ਭਰਜਾਈ ਵੀ ਕਿੱਡੀ ਸਿਆਣੀ ਸੂਝਵਾਨ ਹੋਏਗੀ ਜਿਹੜੀ ਨਣਦ ਨੂੰ ਮੱਤ ਦਿੰਦੀ ਹੈ। ਅੱਜ ਕੱਲ੍ਹ ਤਾਂ ਸਮਾਂ ਹੀ ਇਹੋ ਜਿਹਾ ਆ ਗਿਆ ਹੈ, ਕੋਈ ਪਤਾ ਨਹੀਂ ਲੱਗਦਾ ਕੀ ਬਣਨਾ ਹੈ, ਕੋਈ ਕਿਸੇ ਨੂੰ ਡੱਕਦਾ ਨਹੀਂ ਹੈ। ਅਗਲੇ ਕਹਿ ਦਿੰਦੇ, ਚੱਲ ਮੈਨੂੰ ਕੀ, ਘਰਦਿਆਂ ਨੂੰ ਕੋਈ ਆਖੂ, ਮੈਨੂੰ ਕਿਹੜਾ ਕਿਸੇ ਆਖਣਾ। ਪਰ ਉਹ ਭਰਜਾਈ ਵੇਖੋ ਕਿੱਡੀ ਸਿਆਣੀ ਹੈ ਜਿਹੜੀ ਨਣਦ ਨੂੰ ਮੱਤ ਦਿੰਦੀ ਹੈ। ਤੇ ਤੁਸੀਂ ਇਸ ਪੰਜਾਬੀ ਲੋਕ ਗੀਤ ਦਾ ਆਨੰਦ ਮਾਣੋ ਜੀ। ਜੇ ਤੁਹਾਨੂੰ ਚੰਗਾ ਲੱਗਿਆ, ਫਿਰ ਸਬਸਕ੍ਰਾਈਬ ਤਾਂ ਕਰਨਾ ਤੁਹਾਡਾ ਬਣਦਾ ਹੀ ਹੈ। ਤੇ ਓਕੇ, ਬਾਏ।